ਜਿਹੜੇ ਆਹ ਤੁਸੀਂ ਲੋਹੇ ਦੇ ਬੀਮ ਦੇਖ ਰਹੇ ਹੋ, ਇਹ ਬੀਮ ਵੀ 13ਵੀਂ ਸੈਂਚੁਰੀ ਦੇ ਨੇ। ਤੇ ਜਦੋਂ ਸੂਰਜ ਮੰਦਿਰ ਟੁੱਟਿਆ ਨਾ, ਆਹ ਸਾਹਮਣੇ ਸੂਰਜ ਟੈਂਪਲ ਆ, ਇਹ ਜਦੋਂ ਟੁੱਟਿਆ ਤਾਂ ਉਹਦੇ ਵਿੱਚੋਂ ਨਿਕਲੇ ਨੇ ਇਹ। ਆਹ ਥਾਂ ਤੋਂ ਦੇਖੋ, ਤੁਹਾਨੂੰ ਲੱਗਦਾ ਹੋਣਾ ਮਾੜਾ ਮੋਟਾ ਵੀ ਇਹ ਇੱਕ ਰੱਥ ਵਾਂਗੂ ਬਣਿਆ ਹੋਇਆ, ਕਿਉਂਕਿ ਥੱਲੇ ਨਾ ਟਾਇਰ ਲੱਗੇ ਹੋਏ ਨੇ। ਆਹ ਦੇਖੋ, ਇੱਧਰ ਵੀ, ਇੱਧਰ ਵੀ, ਹਨਾ, ਆਹ ਪਹੀਆ ਲੱਗਿਆ ਹੋਇਆ, ਆਹ ਪਹੀਆ ਲੱਗਿਆ ਹੋਇਆ ਤੇ ਮੂਹਰੇ ਇਹਦੇ ਘੋੜੇ ਲੱਗੇ ਹੁੰਦੇ ਸੀ। ਟੋਟਲ ਸੱਤ ਘੋੜੇ ਲੱਗੇ ਹੁੰਦੇ ਸੀ, ਉਹ ਜਾਂਦਾ। ਤੇ ਇਸ ਮੰਦਿਰ ਦੇ, ਜਿਹੜਾ ਮੰਦਿਰ ਟੁੱਟ ਗਿਆ, ਉਹ 227 ਫੁੱਟ ਉੱਚਾ ਹੁੰਦਾ ਸੀ। ਉਸ ਮੰਦਿਰ ਦੇ ਵਿੱਚ ਨਾ ਚੁੰਬਕ ਲੱਗੀ ਹੁੰਦੀ ਸੀ, ਟੌਪ ਤੇ ਵੀ ਚੁੰਬਕ, ਵਿਚਾਲੇ ਵੀ ਚੁੰਬਕ ਲੱਗੀ ਹੁੰਦੀ, ਥੱਲੇ ਮਤਲਬ। ਤੇ ਜਿਹੜੀ ਉਹ ਮੂਰਤੀ ਹੁੰਦੀ ਸੀ ਨਾ ਸੂਰਜ ਦੇਵਤਾ ਦੀ, ਉਹ ਹਵਾ ਦੇ ਵਿੱਚ ਲਮਕਦੀ ਹੁੰਦੀ ਸੀ।
मैडम लोग जो हाई हील पहनता, 1255 साल में बना था।
अच्छा।
हाई हील सैंडल देखिए।
ये हाई हील सैंडल 12वीं सेंचुरी में बना था।
1255 साल में। ये लंबा हेयर है, ये हिंदी में बोलेंगे कबूतर ज्यादा लेटर लेने के लिए।
अच्छा।
ये श्रृंगार करता है सिंदूर लगाने के लिए। ये पहले टैक्सी मोटर नहीं था, एलिफेंट ऊपर जाता घूमने के लिए।
ਟਾਈਮਾਂ ਦੇ ਵਿੱਚ ਜਦੋਂ ਲੋਕ ਪਹਿਲੇ ਪਹਿਰ ਇੱਥੇ ਮੱਥਾ ਟੇਕਣ ਆਉਂਦੇ ਸੀ, ਤਾਂ ਉਹ ਸੂਰਜ ਦੀ ਰੌਸ਼ਨੀ ਇੰਨੀ ਜ਼ਿਆਦਾ ਰਿਫਲੈਕਟ ਕਰਕੇ ਉਹਨਾਂ ਦੇ ਮੂੰਹ ਤੇ ਪੈਂਦੀ ਸੀ ਜਾਂ ਉਹਨਾਂ ਦੇ ਉੱਪਰ ਪੈਂਦੀ ਸੀ, ਉਹਨਾਂ ਨੂੰ ਇਹ ਲੱਗਦਾ ਸੀ ਵੀ ਸੂਰਜ ਜਿਹੜਾ ਮੰਦਿਰ ਦੇ ਅੰਦਰੋਂ ਚੜ੍ਹ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਉੜੀਸਾ, ਜਗ੍ਹਾ ਦਾ ਨਾਮ ਹੈਗਾ ਕੋਨਾਰਕ। ਆਪਾਂ ਰੁਕੇ ਹੋਏ ਆ ਜਗਨਨਾਥਪੁਰੀ ਸ਼ਹਿਰ ਆ ਜੀ, ਬਹੁਤ ਧਾਰਮਿਕ ਸਥਾਨ ਆ। ਜਗਨਨਾਥਪੁਰੀ ਦੇ ਵਿੱਚ ਆਪਣਾ ਕਮਰਾ ਲਿਆ ਹੋਇਆ ਤੇ ਜਗਨਨਾਥਪੁਰੀ ਤੋਂ ਚੱਲ ਕੇ ਕੋਨਾਰਕ ਪਹੁੰਚੇ ਆ, 35 ਕਿਲੋਮੀਟਰ, 1 ਘੰਟੇ ਦਾ ਰਾਹ। ਕੋਨਾਰਕ ਦੇ ਵਿੱਚ ਦੁਨੀਆ ਦਾ ਇੱਕੋ ਇੱਕ ਤੇ ਇੰਡੀਆ ਦਾ ਸਭ ਤੋਂ ਜ਼ਿਆਦਾ ਫੇਮਸ ਸਨ ਟੈਂਪਲ ਬਣਿਆ ਹੋਇਆ ਜੀ। ਆਪਾਂ ਉਹ ਦੇਖਣ ਆਏ ਆ ਤੇ ਉਹਨੂੰ ਕਿਹਾ ਜਾਂਦਾ ਸਨ ਟੈਂਪਲ ਕੋਨਾਰਕ। ਸਾਰਾ ਕੁਝ ਸਮਾਨ ਆਪਣਾ ਪੁਰੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰੁਕੇ ਹੋਏ ਆ, ਉੱਥੇ ਪਿਆ। ਤੇ ਇਸ ਟਾਈਮ ਆਪਾਂ ਬੀਚ ਦੇ ਕੰਢੇ ਤੇ ਖੜੇ ਆ ਤੇ ਪੁਰੀ ਤੋਂ ਲੈ ਕੇ ਕੋਨਾਰਕ ਆਉਣ ਤੱਕ ਦੀ ਜਿਹੜੀ ਸੜਕ ਆ ਨਾ ਯਾਰ, ਐਡੀ ਸੋਹਣੀ ਸੜਕ ਆ। ਉਹਦੇ ਵਿੱਚ ਫੋਰੈਸਟ ਡਿਪਾਰਟਮੈਂਟ ਵਾਲਾ ਜਿਹੜਾ ਵਾਈਲਡ ਲਾਈਫ ਸੈਂਚੁਰੀ ਉਹ ਵੀ ਪੈਂਦੀ ਆ। ਆਲੇ ਦੁਆਲੇ ਦਰਖਤ ਹੀ ਦਰਖਤ ਲੱਗੇ ਹੋਏ ਨੇ, ਬਹੁਤ ਸੋਹਣਾ ਰਾਹ ਸੀ ਯਾਰ। ਪਰ ਮੈਂ ਜਿਵੇਂ ਆਪਣੇ ਹੈਲਮਟ ਨਹੀਂ ਪਾਇਆ ਹੋਇਆ ਤਾਂ ਹੈਲਮਟ ਤੋਂ ਬਗੈਰ ਫਿਰ ਉਹ ਰਾਹ ਚੱਲਦੇ ਚੱਲਦੇ ਵੀਡੀਓ ਬਣਾਉਣੀ ਔਖੀ ਹੁੰਦੀ ਆ। ਤੇ ਹੁਣ ਆਪਾਂ ਸਿੱਧਾ ਕੋਨਾਰਕ ਪਹੁੰਚ ਗਏ ਆ ਤੇ ਤੁਹਾਨੂੰ ਸਨ ਟੈਂਪਲ ਦੇ ਅੰਦਰ ਲੈ ਕੇ ਜਾਂਦੇ ਆ ਤੇ ਕੋਨਾਰਕ ਸ਼ਹਿਰ ਦਾ ਹੀ ਮਾੜਾ ਮੋਟਾ ਤੁਹਾਨੂੰ ਝਾਕਾ ਬਾਕਾ ਦਿਖਾਉਣੇ ਆ। ਜਿੱਥੇ ਆਪਾਂ ਹੁਣ ਖੜੇ ਆ ਨਾ, ਇੱਥੋਂ ਸਾਰਾ 2 ਕਿਲੋਮੀਟਰ ਦੇ ਨੇੜੇ ਤੇੜੇ ਆ ਸਨ ਟੈਂਪਲ। ਸਾਰਾ ਰਾਹ ਆਪਾਂ ਸਮੁੰਦਰ ਦੇ ਕੰਢੇ ਕੰਢੇ ਤੇ ਆਏ ਆ। ਫਿਰ ਮੈਂ ਰਾਹ 'ਚ ਰੁਕਿਆ ਨਹੀਂ ਹੈਗਾ, ਮੈਂ ਕਿਹਾ ਤੁਹਾਨੂੰ ਉੱਥੇ ਪਹੁੰਚ ਕੇ ਦਿਖਾਵਾਂਗੇ। ਇਸ ਬੀਚ ਦਾ ਨਾਮ ਹੈਗਾ ਜੀ ਬਾਗਾ ਚੰਦਰਾ ਬੀਚ। ਬਹੁਤ ਸੋਹਣੀ ਤੇ ਬਹੁਤ ਸਾਫ਼ ਸਫਾਈ ਵਾਲੀ ਬੀਚ ਆ। ਠੰਡੀ ਠੰਡੀ ਹਵਾ ਚੱਲ ਰਹੀ ਆ। ਆਹ ਲੋਕ ਸਾਰੇ ਇੰਜੋਏ ਕਰਨ ਆਏ ਹੋਏ ਨੇ, ਪਰ ਜ਼ਿਆਦਾਤਰ ਲੋਕ ਇੱਥੇ ਉਹੀ ਆਉਂਦੇ ਨੇ ਜਿਹੜੇ ਸਨ ਟੈਂਪਲ ਦੇਖਣ ਆਉਂਦੇ ਨੇ ਤੇ ਸਨ ਟੈਂਪਲ ਦੇਖਣ ਤੋਂ ਬਾਅਦ ਫਿਰ ਬੀਚ ਦੇ ਕੰਢੇ ਤੇ ਮਾੜਾ ਮੋਟਾ ਆਨੰਦ ਮਾਣ ਕੇ ਵਾਪਸ ਮੁੜ ਜਾਂਦੇ ਨੇ। ਜੇ ਤੁਸੀਂ ਰਹਿਣਾ ਹੋਵੇ, ਤੁਸੀਂ ਕੋਨਾਰਕ 'ਚ ਵੀ ਰਹਿ ਸਕਦੇ ਹੋ। ਤੇ ਫਿਰ ਮੈਨੂੰ ਐ ਸੀ ਯਾਰ, ਵਾਰੀ-ਵਾਰੀ ਸਮਾਨ ਚੱਕ ਕੇ ਸ਼ਿਫਟ ਕਰਨਾ ਇੱਕ ਕਮਰੇ ਤੋਂ ਦੂਜਾ ਕਮਰਾ ਤਾਂ ਕੋਈ ਫਿਰ ਮੈਨੂੰ ਟਾਈਮ ਖਰਾਬ ਜਿਹਾ ਲੱਗਿਆ ਉਹ। ਮੈਂ ਕਿਹਾ 30 ਕਿਲੋਮੀਟਰ ਆ, 1 ਘੰਟੇ 'ਚ ਜਾਣਾ, 1 ਘੰਟੇ 'ਚ ਮੁੜ ਆਉਣਾ, 2 ਘੰਟੇ ਕੱਢ ਕੇ ਆਪਾਂ ਸਨ ਟੈਂਪਲ ਦੇਖ ਆਵਾਂਗੇ। 1 ਘੰਟਾ ਆਪਾਂ ਨੂੰ ਸਨ ਟੈਂਪਲ ਦੇਖਣ ਤੇ ਲੱਗ ਜਾਣਾ। ਉੱਪਰ ਲਿਖਿਆ ਹੈ "Welcome to Konark Notified Area Council." ਮੈਂ ਤੁਹਾਨੂੰ ਯਾਰ ਬਾਘਾ ਚੰਦਰਾ ਕਹੀ ਜਾਂਦਾ ਸੀ, ਅਸਲ ਦੇ ਵਿੱਚ ਇਹ ਚੰਦਰਾ ਬਾਘਾ, ਉਹ ਲਿਖਿਆ ਹੋਇਆ ਨਾਮ, ਉਹ ਬੀਚ ਦਾ ਨਾਮ ਚੰਦਰਾ ਬਾਘਾ ਸੀ। ਮੈਂ ਬਾਘਾ ਪਹਿਲਾਂ ਲਾਤਾ, ਚੰਦਰਾ ਬਾਅਦ ਚ ਲਾਤਾ। ਆਹ ਸਾਹਮਣੇ ਦੇਖੋ ਤੁਸੀਂ, ਆਹ ਦੇ ਬੋਰਡ ਜਿਹੜਾ ਵਿਚਾਲੇ ਨਾ, ਇਹਦੇ ਵਿਚਾਲੇ ਸੂਰਜ ਬਣਾਇਆ ਹੋਇਆ ਤੇ ਇਧਰਲੇ ਪਾਸੇ ਵੀ ਦੋ ਮੂਰਤੀਆਂ ਬਣੀਆਂ ਹੋਈਆਂ ਨੇ, ਉਹ ਸੂਰਜ ਦੇਵਤਾ ਨੂੰ ਬਿਲੋਂਗ ਕਰਦੀਆਂ ਨੇ। ਬਾਈ ਦੀ ਦੁਕਾਨ ਤੇ ਖੜ੍ਹ ਗਿਆ ਨਾਰੀਅਲ ਪਾਣੀ ਪੀਣ ਵਾਸਤੇ। ਬਾਈ ਨੂੰ ਮੈਂ ਕਿਹਾ, ਮੈਂ ਇਕੱਲੇ ਪਾਣੀ ਪਾਣੀ ਵਾਲਾ ਦੇ ਦੇ, ਮਲਾਈ ਵਾਲਾ ਵੀ ਹੁੰਦਾ, ਮਲਾਈ ਵਾਲਾ ਕਦੇ ਮੈਂ ਪੀਤਾ ਨਹੀਂ। ਬਾਈ ਕਹਿੰਦਾ, "मलाई वाला अच्छा होता है?"
पानी वाला पिए तो शरीर ताकत होता है।
वो ताकत ही चाहिए हमें, स्वाद सूद का क्या करना है, अकेले घूमते हैं, ताकत ही चाहिए। शुक्रिया। सन टेम्पल कितना दूर रह गया यहाँ से? Sun temple? Parking ਦੇ ਵਿੱਚ ਮੋਟਰਸਾਈਕਲ ਲਾਤਾ, 30 ਰੁਪਈਆਂ ਦੀ ਪਾਰਕਿੰਗ ਆ। ਆਹ ਨੇੜੇ ਤੇੜੇ ਦਾ ਬਾਜ਼ਾਰ ਲੱਗਿਆ ਹੋਇਆ, ਖੁੱਲ੍ਹਾ ਖੁੱਲ੍ਹਾ ਜਿਹਾ ਯਾਰ, ਬਾਹਲਾ ਰਸ਼ ਜਿਹਾ ਨਹੀਂ ਹੈਗਾ। ਐਵੇਂ ਇਹਦਾ ਮਾਹੌਲ ਮੈਨੂੰ ਠੀਕ ਲੱਗਦਾ। ਨਾਲ ਤਾਂ ਮੋਟਰਸਾਈਕਲ ਦੀ ਸੇਫਟੀ ਰਹਿੰਦੀ ਆ, ਨਾਲੇ ਬੰਦਾ ਖੱਜਲ ਜਿਹਾ ਘੱਟ ਹੁੰਦਾ ਜਦੋਂ ਭੀੜ ਜ਼ਿਆਦਾ ਹੋਵੇ ਨਾ, ਇਕੱਲੇ ਬੰਦੇ 'ਚ ਖਾਸ ਕਰਕੇ। ਕਾਜੂ ਕੁਜੂ ਮਿਲੀ ਜਾਂਦੇ ਨੇ ਇੱਥੇ ਬੋਰੀਆਂ ਭਰ ਭਰ ਕੇ। ਫੇਮਸ ਨਾ ਹੋਣ ਇੱਥੋਂ ਦੇ ਕਾਜੂ। ਸਾਹਮਣੇ ਇਧਰਲੇ ਪਾਸੇ ਬੋਰਡ ਲੱਗਿਆ ਹੋਇਆ ਜੀ, ਵਰਲਡ ਹੈਰੀਟੇਜ ਸਾਈਟ ਬਣਾਈ ਗਈ ਆ ਇਹ, ਤੇ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅੰਡਰ ਆ Sun Temple Konark. World heritage site ਹੋਣਾ ਤਾਂ ਵੱਡੀ ਗੱਲ ਆ। ਆਰਕੀਓਲੋਜੀਕਲ ਸਰਵੇ ਤਾਂ ਚਲੋ ਬਹੁਤ ਬਿਲਡਿੰਗਾਂ ਹੁੰਦੀਆਂ ਨੇ, ਕਿਉਂਕਿ ਉਹ ਪੁਰਾਣੀਆਂ ਬਿਲਡਿੰਗਾਂ ਨੂੰ ਸਾਂਭ ਕੇ ਰੱਖਦੇ ਨੇ। ਆਹ ਕਹਿੰਦਾ ਸੀ ਮੈਂ ਯਾਰ, ਕਾਜੂ ਤੇ ਕਾਜੂ ਚੜ੍ਹਿਆ ਪਿਆ ਇੱਥੇ। यार, क्या रेट है काजू का?
550 है, 650 है, 700 है।
ये फेमस है यहाँ का?
काजू और खसखस फेमस है।
काजू और खसखस दोनों फेमस हैं। तो फिर पता कैसे चलेगा सही है या कैसा है ये?
सही है ना।
550 रुपये किलो।
550 रुपये किलो, 650 रुपये किलो, 750 रुपये किलो।
और ये नीचे क्या पड़ा है, ये वाला? खसखस है ये। इसका क्या रेट है? 350। अच्छा जी, ये काजू यहाँ पे होता है?
काजू और खसखस की खेती होती है।
काजू और खसखस की। ठीक है, चलो मैं वापसी पे देखता हूँ। 550, 650 ਨੂੰ ਤੇ 350 ਰੁਪਏ ਨੂੰ ਖਸਖਸ ਦਾ ਸੀ ਪੈਕਟ। ਟਿਕਟ ਕਾਊਂਟਰ ਜਿਹੜਾ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ ਨਾ, ਵਿਚਾਲੇ ਤ੍ਰਿਕੋਣ ਜਿਹਾ ਬਣਿਆ ਹੋਇਆ, ਉਹ ਸਨ ਟੈਂਪਲ ਹੈ ਜੀ। ਪਹਿਲਾਂ ਆਪਾਂ ਟਿਕਟ ਲੈ ਲਈਏ ਇੱਥੋਂ, ਫਿਰ ਜਿੰਨਾ ਕੁ ਆਪਾਂ ਨੂੰ ਇਹਦੇ ਬਾਰੇ ਪਤਾ ਓਨਾ ਕੁ ਦੱਸ ਦਾਂਗੇ। ਜੇ ਗਾਈਡ ਲੈਣਾ ਪਿਆ, ਕੋਈ ਬਾਹਲੀ ਗੱਲ ਅੜ ਗਈ, ਫਿਰ ਆਪਾਂ ਗਾਈਡ ਵੀ ਲੈ ਲਾਂਗੇ।
ਐਂਟਰੀ ਟਿਕਟ ਹੈਗੀ ਹੈ ਜੀ 40 ਤੇ entry ticket for foreigner citizen ਹੈਗੀ ਆ 600 ਰੁਪਈਆ। 15 ਸਾਲ ਤੋਂ ਛੋਟੇ ਬੱਚਿਆਂ ਨੂੰ ਫ੍ਰੀ ਆ। ਫਿਜ਼ੀਕਲ ਜਿਹੜੇ ਡਿਸੇਬਲ ਨੇ ਬੰਦੇ, ਉਹਨਾਂ ਨੂੰ ਵੀ ਫ੍ਰੀ ਆ। ਕਮਾਲ ਆ, ਫੋਰਨਰ 600 ਚ ਮਾਂਜ ਰਹੇ ਨੇ। ਸਾਹਮਣੇ ਟਿਕਟ ਚੈੱਕ ਹੋਣੀ ਆ ਤੇ ਉਸ ਤੋਂ ਬਾਅਦ ਆਪਣੀ ਐਂਟਰੀ ਹੋ ਜੂਗੀ। ਤੇ ਉਹ ਸਾਹਮਣੇ ਸੈਂਟਰ ਦੇ ਵਿੱਚ ਵਿਚਾਲੇ ਬਣਿਆ ਹੋਇਆ। ਪੁਰਾਣੇ ਮੰਦਿਰ ਕਾਫੀ ਢਹਿ ਢੂ ਗਏ, ਕੁਛ ਕੁ ਬਚ ਗਏ। ਪਹਿਲਾਂ ਖਾਸੇ ਮੰਦਿਰ ਹੁੰਦੇ ਸੀ ਇਸੇ ਇਕੱਲੇ ਬਿਲਡਿੰਗ ਦੇ ਵਿੱਚ, ਇਸ ਏਰੀਏ ਦੇ ਵਿੱਚ।
ये पहले वो जगह का नाम था चंद्रभागा, सेकंड पर आ गया कोनारक।
ਠੀਕ ਹੈ।
कोन होते एंगल, एंगल होता सन, संस्कृत वर्ड होता कोनारक। ये उड़ीसा में जितना एवरीबॉडी हिंदू टेम्पल में घुसेंगे, दो साइड में देखेंगे हाथी एक शेर है। जगन्नाथ मंदिर के अंदर घुसने के लिए बाघ एक शेर है। यहाँ पर देखेंगे आदमी, आदमी के दबा दिया एलिफेंट, एलिफेंट का दबा दिया शेर। शेर होता पावर, एलिफेंट होता मनी। आदमी का पास में जो पावर मनी दोनों हो जाएंगे, आदमी का मन में गर्व अहंकार आ जाएगा।
हाँ।
उसके लिए आदमी नीचे डाउन हो जाएगा। एक पत्थर में बना हुआ। आइए।
ਅੱਛਾ। ਬਾਈ ਦੱਸਿਆ ਵੀ ਇਹਦਾ ਪੁਰਾਣਾ ਨਾਮ ਹੁੰਦਾ ਸੀ ਚੰਦਰਭਾਗਾ, ਉਸ ਤੋਂ ਬਾਅਦ ਇਹਦਾ ਨਾਮ ਕਰਤਾ ਕੋਨਾਰਕ।
पहले नीचे परिक्रमा करेंगे।
ਕੋਨਾਰਕ ਮਤਲਬ ਕੋਣ।
ये राजा नरसिंह देव मंदिर बना था, नरो गज सिंह, वन पीस, वन स्टोन।
कहाँ पे हाथी, कहाँ से दिख रहा है? ਅੱਛਾ, ਆਹ ਦੇਖੋ ਹਾਥੀ, ਇਹ ਕਿਸੇ ਬੰਦੇ ਦੀ ਇੱਥੇ ਮੂਰਤੀ ਬਣੀ ਹੋਈ ਆ। ਕੋਨਾਰਕ ਦਾ ਮਤਲਬ ਕੋਣ ਤੇ ਸੂਰਜ ਨੂੰ ਮਿਲ ਕੇ ਕੋਨਾਰਕ ਬਣਦਾ।
ਗਾਈਡ ਲੱਗਵੇ, ਗਾਈਡ?
कोणार्क का मतलब बताना एक बार दोबारा, कोणार्क का।
इधर आइए। इधर आइए सरदार जी।
हाँ।
ये डांसिंग वाला व्हाइट था, 90 फुट, इसका ऊपर छत था, टूट गया।
कैसे, कैसे?
बारिश टाइम का जो बिजली गिरने के लिए, उसके लिए ये बारिश टाइम का जो पानी आने के लिए रास्ता बना था।
हाँ।
ये मैडम का है, ये बाबूजी का है।
अच्छा।
ये सारी टेम्पल देखिए, कमल फूल में बना हुआ, 1064 उड़ीसी डांस का मुद्रा है।
ਅੱਛਾ, 1064।
Yes, ਉੜੀਸਾ उड़ीसा में बोलेंगे उत्कल कला है।
ਇਹਦੇ ਉੱਤੇ ਮੂਰਤੀਆਂ ਬਣੀਆਂ ਹੋਈਆਂ ਨੇ।
उड़ीसा में चार धाम है, ये पद्म क्षेत्र है। पुरी जगन्नाथ मंदिर जाएंगे शंख है, भुवनेश्वर लिंगराज मंदिर जाएंगे गदा है, कटक जाजपुर बिरजा मंदिर जाएंगे चक्र है। ये 1255 साल का खाना बनने के लिए किचन रूम बना था।
कहाँ पे है किचन?
ये वाला। और ये स्टोर रूम बना था। ये सूर्य भगवान का स्नान करने के लिए वेदी बना था। और ये मैडम लोग जो हाई हील पहनता, 1255 साल में बना था।
अच्छा।
हाई हील सैंडल देखिए।
ये हाई हील सैंडल 12वीं सेंचुरी में बना था।
1255 साल में। ये लंबा हेयर है, ये हिंदी में बोलेंगे कबूतर जा लेटर लेने के लिए।
अच्छा।
ये श्रृंगार करता है सिंदूर लगाने के लिए। ये पहले टैक्सी मोटर नहीं था, एलिफेंट ऊपर जाता घूमने के लिए।
हाँ।
और ये चाइना का सन्यासी आदमी हुमसा।
अच्छा, हाँ।
और ये देखिए मंगलसूत्र है, अभी जो मंगलसूत्र पहनता है, बतो है, शंखा है, और लड़की लोग जो ड्रेस पहनता, मैक्सी, बरमुडा।
ਹਾਂ, ਆ ਬਰਮੁਡਾ, ਹਾਂ।
Light maxi 1255 AD।
ਲੈ ਭਾਈ ਓਏ, ਛੱਡਤਾ ਤੁਹਾਡਾ ਫੈਸ਼ਨ ਪਿੱਛੇ ਬਾਈ ਨੇ। ਬਾਈ ਕਹਿੰਦਾ ਵੀ ਜਿਹੜੀਆਂ ਹੀਲਾਂ ਤੁਸੀਂ ਅੱਜ ਪਾਉਂਦੇ ਫਿਰਦੇ ਹੋ, 12ਵੀਂ ਸੈਂਚੁਰੀ 'ਚ ਪਾਈ ਫਿਰਦੀਆਂ ਸੀ ਉਹ ਉਸ ਟਾਈਮ ਦੀਆਂ ਲੇਡੀਜ਼। ਤੇ ਮੰਗਲ ਸੂਤਰ ਹੋ ਗਿਆ, ਮੈਕਸੀ ਹੋ ਗਿਆ, ਹੈਂ। ਉਹ ਟਾਈਮਾਂ ਤੇ ਟੈਕਸੀਆਂ ਨਹੀਂ ਹੁੰਦੀਆਂ ਸੀ, ਹਾਥੀ ਦੇ ਉੱਤੇ ਬਹਿ ਕੇ ਜਾਂਦੇ ਸੀ। ਤਾਂ ਉਹ ਚੀਨ ਦਾ ਯਾਤਰੀ ਇੱਥੇ ਘੁੰਮਣ ਆਇਆ ਹੋਊਗਾ ਕੋਈ। ਤੇ ਕਬੂਤਰ ਵਾਲਾ ਦੱਸਤਾ ਵੀ ਸੰਦੇਸ਼ ਭੇਜਦੇ ਸੀ, ਤੁਸੀਂ ਹੁਣ ਮੈਸੇਜ ਕਰਦੇ ਹੋ। ਇਹੋ ਜਿਹਾ ਕੁਝ ਬਾਈ ਨੇ ਦੱਸਿਆ। ਗਾਈਡ ਦਾ ਐ ਪੰਗਾ ਯਾਰ, ਗਾਈਡ ਕਾਹਲੀ ਬਾਹਲੀ ਕਰਦਾ, ਸਹੁੰ ਲੱਗੇ। ਮੈਂ ਤਾਂ ਇੱਕ ਵਾਰੀ ਟੋਕਤਾ ਬਾਈ ਨੂੰ, ਮੈਂ ਕਿਹਾ ਵੀ ਬਾਈ ਸਮਝਾ। ये क्या चीज़ है?
ये डांसिंग वाला बता था ना, 1064, ओडिसी, उड़ीसा में उत्कल कला है ना।
ये डांसिंग हॉल है, वहाँ यहाँ पे नाचते थे।
1064।
ठीक है। 1064 क्या है?
डांस का मुद्रा है।
डांस का मुद्रा है, अच्छा जी।
उड़ीसा में उत्कल कला बोलता है ना।
ਹਾਂ, ਉੜੀਸਾ ਦਾ ਡਾਂਸ ਆ ਕਹਿੰਦੇ, 1064 ਉਹਦੇ ਸਟੈਪ ਨੇ ਡਾਂਸ ਦੇ। ਤੇ ਆਹ ਡਾਂਸਿੰਗ ਹਾਲ ਬਣਿਆ ਹੋਇਆ।
गाइड ले लो,
ਠੀਕ ਹੈ।
मालूम नहीं का।
ਚਲੋ।
इधर फोर घोड़ा था, इधर थ्री घोड़ा था, सूर्य का सात।
इधर वाली साइड कितने घोड़े थे?
इधर फोर, इधर थ्री।
ਅੱਛਾ, ਇੱਧਰ ਚਾਰ ਘੋੜੇ ਸੀ, ਪਰਲੇ ਪਾਸੇ ਟੋਟਲ सात घोड़े थे।
सूर्य का सेवन कलर।
अच्छा, सूर्य देवता जो रथ पे आता है, उसके सात घोड़े लगे होते हैं आगे।
ये फर्स्ट टेम्पल होता है खजुराहो, सेकंड कोणार्क, दोनों टेम्पल सेम है। बच्चा लोग को देखने के लिए।
हाँ, अच्छा, वो कुछ घोड़े टूट गए?
हाँ, टूट गया, तीन घोड़ा टूट गया।
तीन घोड़ा
बच्चा लोग को देखने के लिए 1 लाख एलिफेंट बना हुआ। जवान लोग को देखने के लिए बीच में कामसूत्र मूर्ति लगा हुआ।
ਠੀਕ ਆ ਬਾਈ, ਜਿਹੜਾ ਸੂਰਜ ਦੇਵਤਾ ਦਾ ਰੱਥ ਹੁੰਦਾ ਨਾ, ਉਹਦੇ ਮੂਹਰੇ ਸੱਤ ਘੋੜੇ ਲੱਗੇ ਹੁੰਦੇ ਜਿਹੜੇ ਉਹਦੇ ਰੱਥ ਨੂੰ ਖਿੱਚਦੇ ਨੇ। ਉਹ ਸੱਤ ਘੋੜੇ ਉਵੇਂ ਸੀ ਤੇ ਉਹਦਾ ਰੱਥ ਬਣਾਇਆ ਹੋਇਆ ਸੀ ਪੂਰਾ ਇਹ। ਆਹ ਸਾਈਡ ਤੇ ਚੱਕੇ ਲੱਗੇ ਹੋਏ ਨੇ।
ये पहिया में भगवान का विष्णु का 10 अवतार है।
अच्छा।
ये बीच में जो मूर्ति है ना, 10 अवतार है। पहले घड़ी नहीं था, ये सूर्य घड़ी है, सन डायल। ये बड़ा वाला होता 3 घंटा, बीच में होता 1.5 घंटा। वहाँ से यहाँ से होता 60 डॉट है ना, वन डॉट।
तो इसको फिर क्या देखते कैसे थे?
60 डॉट है, वन डॉट होता 3 मिनट।
हाँ।
सूर्य का जो पहले किरण आएंगे, एक्चुअली पर लाइट गिरेगा, सेंटर में एक लाठी रखेगा, लाठी का शैडो जिसे डॉट में गिरेगा, टाइम बताया जाएगा। ये घड़ी होता जयपुर, ये घड़ी होता दिल्ली, ये घड़ी होता कोणार्क। पहले वो जंतर मंतर घड़ी बना था ना, सूर्य का ये 60 डॉट है, 60 डॉट है।
ਠੀਕ ਆ ਭਾਈ, ਜਿਵੇਂ ਬਾਈ ਨੇ ਤੁਹਾਨੂੰ ਦੱਸਿਆ ਉਵੇਂ ਤੁਸੀਂ ਸਮਝ ਲਿਓ, ਮੈਨੂੰ ਤਾਂ ਸਮਝ ਨਹੀਂ ਆਇਆ ਕਿ ਨਹੀਂ। चलो सर, आगे बताओ।
ये वो देखिए, ये जो सेंटर में जो छाया पड़ता ना, ये डॉट में, इसे डॉट में गिरता था।
हाँ जी, हाँ जी। हाँ जी, हाँ जी। अच्छा, ठीक है।
देखिए, 1 बजने के लिए 6 मिनट बाकी है।
वाह, 12:54 हुए हैं।
1 बजने के लिए 6
6 मिनट बाकी हैं। हाँ, वो
काला पहाड़, काला पहाड़ एक हिंदू राजा था, मुसलमान लड़की शादी हो गया। शादी होने का बाद में हिंदू मंदिर का अलाउ नहीं करता है। वो गुस्सा हो गया, मैं हिंदू राजा होने के लिए हमको अलाउ नहीं करेगा तो हिंदू मंदिर क्यों रहेगा? ये उड़ीसा में जितना मंदिर टूटा था काला पहाड़।
ਬਾਈ ਨੇ ਦੱਸਿਆ ਵੀ ਜਿਹੜੇ 12 ਟਾਇਰ ਇੱਧਰਲੇ ਪਾਸੇ ਲੱਗੇ ਹੋਏ ਨੇ, ਇਹ ਦਿਨ ਦੇ ਟਾਈਮ 'ਚ ਕੰਮ ਕਰਦੇ ਨੇ, ਤੇ ਜਿਹੜੇ 12 ਟਾਇਰ ਪਰਲੇ ਪਾਸੇ ਲੱਗੇ ਹੋਏ ਨੇ, 24 ਟਾਇਰ ਨੇ ਟੋਟਲ, ਉਹ ਰਾਤ ਦੇ ਵਿੱਚ ਕੰਮ ਕਰਦੇ ਨੇ। ਬਾਕੀ ਇਹ ਵੀ ਕਿਹਾ ਜਾਂਦਾ ਵੀ ਇਸ ਮੰਦਿਰ ਦੇ ਵਿੱਚ ਨਾ ਜਿਹੜੀ ਸੂਰਜ ਦੀ ਮੂਰਤੀ ਹੁੰਦੀ ਸੀ ਸੂਰਜ ਦੇਵਤਾ ਦੀ, ਉਹ ਬਹੁਤ ਡਿਫਰੈਂਟ ਤਰੀਕੇ ਨਾਲ ਲੱਗੀ ਹੁੰਦੀ ਸੀ, ਤੇ ਉਹਨੂੰ ਬੈਲੈਂਸ ਕਰਨ ਵਾਸਤੇ ਇਹਦੇ ਵਿੱਚ ਚੁੰਬਕ ਲੱਗੀ ਹੁੰਦੀ ਸੀ। 50 ਟਨ ਚੁੰਬਕ ਉੱਪਰ ਹੁੰਦੀ ਸੀ ਤੇ 3 ਟਨ ਦੇ ਨੇੜੇ ਤੇੜੇ ਚੁੰਬਕ ਥੱਲੇ ਹੁੰਦੀ ਸੀ, ਤੇ ਉਹਦੇ ਬੈਲੈਂਸ ਦੇ ਨਾਲ ਸੂਰਜ ਦੇਵਤਾ ਦੀ ਮੂਰਤੀ ਵਿਚਾਲੇ ਖੜੀ ਹੁੰਦੀ ਸੀ।
से रखा हुआ आउटसाइड चारों पास।
क्रिश्चियन और मुस्लिम यहाँ पे आ नहीं सकते।
जगन्नाथ मंदिर में ओनली हिंदू, नॉन हिंदू अलाउ नहीं है ना।
हाँ, जगन्नाथ मंदिर में ओनली हिंदू, नॉन हिंदू अलाउड नहीं है।
जगन्नाथ मंदिर में मोबाइल नहीं जाएगा, अम्ब्रेला नहीं जाएगा, वैनिटी नहीं जाएगा।
वो तो मुझे पता है।
सब बाहर से रहता ना, यहाँ पर तो सब आता है ना।
ठीक है।
ये मंदिर तो अपवित्र हो गया। राजा ऑर्डर कर दिया, 12 साल में जो चार ही मंदिर कंप्लीट नहीं करेंगे, 1200 आदमी का गर्दन काट देगा।
तो
12 साल में पुण्य के लिए एक दिन बाकी था। वो मेन टेम्पल का ऊपर के कलश लगने के लिए बाकी था, सोना का कलश।
हाँ।
वो 1200 कारीगर जितना बाहर गया, वो कलश ही नहीं लगता है।
फिर?
वो बेटा का नाम था धर्मपद।
हाँ।
बेटा इसी टाइम में आ गया। आने के लिए पिताजी बोल दिया, पिताजी तुम्हें चिंता मत करो।
हाँ।
हम 12 साल में लड़का कलश फिटिंग करेगा।
हाँ।
वो पिताजी बोल दिया, हम 1200 आदमी जो नहीं करेगा, तुम 12 साल में लड़का किससे कर देगा? ना हम किससे करेंगे, तुम मुझे क्यों आइडिया देगा? तुम 1200 आदमी बैठो, हमें जाएंगे कलश ही लगने के लिए आएगा। बेटा क्या करता, ऊपर से जाने के लिए नीचे सुसाइड कर दिया। सुबह से मंदिर भीतर राजा घुस लिया, धर्मदेव मर गया, ये मंदिर अपवित्र हो गया।
अच्छा।
बेटा आया था, 1200 आदमी की बचाने के लिए जान दे दिया।
ਪਤਾ ਨਹੀਂ ਯਾਰ ਕੀ ਕਹਿ
1200 आदमी बच गया।
1200 आदमी मर गया।
1200 आदमी बच गया।
बच गया।
बेटा यदि नहीं मरेगा, 1200 आदमी मर जाएगा, इसका साथ में पिताजी मर जाएगा।
ਚੱਲ ਭਾਈ।
अरे बाहर जाने के लिए सर यहीं पर रास्ता है।
ठीक है जी, ठीक।
ये 800 साल का लोहा है, वो जो बीम ये जो बड़ा बड़ा जो लोहा का बीम पड़ा हुआ ना।
कौन से वाला? यहाँ पे?
हाँ।
अच्छा जी।
ये मट्टी 900, ये लोहा का जंग नहीं लगता, पानी नहीं खाता, अभी का लोहा मेल्ट हो जाएगा ना।
चलो ठीक है।
अच्छा, नमस्कार।
ਨਮਸਕਾਰ।
इसका
ਇਹ ਵੀਡੀਓ ਦਿਖਾਉਣ ਤੋਂ ਪਹਿਲਾਂ ਨਾ ਮੈਂ ਇੱਥੇ ਇੱਕ ਗਾਈਡ ਲਿਆ ਸੀ 300 ਰੁਪਏ ਦਾ, ਤੇ ਗਾਈਡ ਨੂੰ ਮੈਂ ਕਿਹਾ ਵੀ ਮੈਨੂੰ ਮੋਟਾ-ਮੋਟਾ ਸਮਝਾ ਦੇ। ਤੇ ਗਾਈਡ ਲੈਣ ਦਾ ਨੁਕਸਾਨ ਸਭ ਤੋਂ ਵੱਧ ਇਹ ਹੁੰਦਾ ਕਿ ਉਹ ਬਹੁਤ ਜ਼ਿਆਦਾ ਕਾਹਲੀ ਕਰਦੇ ਨੇ। ਇੱਥੇ ਬਹੁਤ ਲੋਕ ਆਏ ਹੋਏ ਨੇ, ਉਹ ਮੈਨੂੰ ਵੀ ਸਮਝਾਈ ਗਿਆ ਤੇ ਨਾਲ ਨਾਲ ਲੋਕਾਂ ਨੂੰ ਪੁੱਛੀ ਗਿਆ ਵੀ ਤੁਹਾਨੂੰ ਗਾਈਡ ਚਾਹੀਦਾ, ਤਾਂ ਮਤਲਬ ਵੀ 5-7 ਮਿੰਟਾਂ ਦੇ ਵਿੱਚ ਉਹਨਾਂ ਨੇ ਬਹੁਤ ਛੇਤੀ ਛੇਤੀ ਚੀਜ਼ਾਂ ਦਿਖਾਤੀਆਂ। ਫਿਰ ਮੈਨੂੰ ਸਵਾਦ ਨਹੀਂ ਆਇਆ, ਤਾਂ ਹੀ ਮੈਂ ਗਾਈਡ ਨਹੀਂ ਲੈਂਦਾ ਹੁੰਦਾ।
ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਜਿਹੜੀ ਜਗ੍ਹਾ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਯੂਨੀਕ ਟੈਂਪਲ ਬਣਿਆ ਹੋਇਆ। ਉੱਪਰ ਦੀ ਇਹ ਸੂਰਜ ਦੇਵਤਾ ਦਾ ਮੰਦਿਰ ਆ। ਜਦੋਂ ਸੂਰਜ ਦੇਵਤਾ ਦੀ ਤੁਸੀਂ ਫੋਟੋ ਕੱਢੋਗੇ ਨਾ ਇੰਟਰਨੈਟ ਤੇ, ਤਾਂ ਮਤਲਬ ਉਹਨਾਂ ਦੇ ਰੱਥ ਦੇ ਮੂਹਰੇ ਸੱਤ ਘੋੜੇ ਲੱਗੇ ਹੁੰਦੇ ਨੇ, ਉਹਨਾਂ ਦੇ ਰੱਥ ਤੇ ਚੱਕੇ ਲੱਗੇ ਹੁੰਦੇ ਨੇ ਤੇ ਵਿਚਾਲੇ ਉਹਨਾਂ ਦੀ ਸਵਾਰੀ ਹੁੰਦੀ ਆ। ਉਵੇਂ ਦੀ ਸ਼ੇਪ ਜਾਂ ਉਵੇਂ ਦੀ ਬਣਤਰ ਇਸ ਟੈਂਪਲ ਦੀ ਦਿੱਤੀ ਹੋਈ ਆ। ਇਸ ਮੰਦਿਰ ਦੇ ਆਲੇ ਦੁਆਲੇ ਨਾ 24 ਟਾਇਰ ਲੱਗੇ ਹੋਏ ਨੇ, 24 ਪਹੀਏ ਲੱਗੇ ਹੋਏ ਨੇ, ਜਿਹੜੇ ਸੂਰਜ ਦੇਵਤਾ ਦਾ ਰੱਥ ਹੁੰਦਾ ਸੀ। 12 ਪਹੀਆਂ ਤੇ ਧੁੱਪ ਪੈਂਦੀ ਆ ਤੇ 12 ਪਹੀਆਂ ਤੇ ਛਾਂ ਪੈਂਦੀ ਆ, ਸਾਰਾ ਦਿਨ ਇਹੀ ਹੁੰਦਾ। ਇੱਧਰਲੇ ਪਾਸੇ ਜਿੱਧਰੋਂ ਤੁਸੀਂ ਹੁਣ ਮੰਦਿਰ ਦੇਖ ਰਹੇ ਹੋ, ਇਹ ਸਾਰਾ ਦਿਨ 'ਚ ਕੰਮ ਕਰਦਾ, ਸਾਰਾ ਦਿਨ ਇੱਥੇ ਧੁੱਪ ਪੈਂਦੀ ਆ ਤੇ ਪਰਲੇ ਪਾਸੇ ਸਾਰਾ ਦਿਨ ਛਾਂ ਪੈਂਦੀ ਆ, ਠੀਕ ਆ। ਤੇ ਇਹ ਮੰਦਿਰ ਬਣਿਆ ਜੀ 12ਵੀਂ ਸੈਂਚੁਰੀ ਦੇ ਵਿੱਚ, 1200 ਕਾਰੀਗਰ ਲੱਗੇ ਸੀ, 12ਵੀਂ ਸੈਂਚੁਰੀ ਸੀ। ਤੇ 12ਵੀਂ ਸੈਂਚੁਰੀ ਦੇ ਵਿੱਚ ਜਿਹੜੇ ਕਾਰੀਗਰ ਇੱਥੇ ਕੰਮ ਕਰਦੇ ਸੀ, ਉਹਨਾਂ ਦਾ ਆਹ ਵਾਲਾ ਪਾਸਾ ਰਸੋਈ ਘਰ ਆ। ਇੱਥੇ ਜੋ ਵੀ ਖਾਣਾ ਪੀਣਾ ਪੱਕਦਾ ਸੀ, ਉਹ 1200 ਕਾਰੀਗਰਾਂ ਨੂੰ ਇੱਥੇ ਦਿੱਤਾ ਜਾਂਦਾ ਸੀ ਖਾਣ ਪੀਣ ਵਾਸਤੇ, ਆਹ ਥਾਂ ਦੇ ਉੱਤੇ। ਹੁਣ ਤਾਂ ਇਹ ਟੁੱਟ ਟੱਟ ਗਿਆ ਤੇ ਕਾਫੀ ਕੁਦਰਤੀ ਆਫਤਾਂ ਲਾ ਲਓ ਉੜੀਸਾ ਦੇ ਵਿੱਚ ਵੀ ਆਉਂਦੀਆਂ ਰਹੀਆਂ ਨੇ, ਜਾਂ ਫਿਰ ਹਮਲੇ ਹੁੰਦੇ ਰਹੇ ਨੇ ਇੱਧਰਲੇ ਪਾਸੇ, ਤਾਂ ਇਹ ਮੰਦਿਰ ਜਾਂ ਫਿਰ ਜਿਹੜੀਆਂ ਮੋਨੂਮੈਂਟ ਇੱਥੇ ਬਣੇ ਹੋਏ ਸੀ, ਸਾਰੇ ਟੁੱਟ ਭੱਜ ਗਏ। ਆਹ ਦੇਖੋ, ਇਹ ਐਂ ਲੱਗਦਾ ਜਿਵੇਂ ਚੁੱਲ੍ਹੇ ਬਣੇ ਹੁੰਦੇ ਨੇ। ਉੱਥੇ ਬੋਰਡ ਵੀ ਲੱਗਿਆ ਹੋਇਆ ਇਹਦਾ, ਇਹ ਕਿਚਨ ਘਰ ਆ। ਤੇ ਪਰਲੇ ਪਾਸੇ ਇੱਕ ਉਹ ਖੂਹ ਬਣਿਆ ਹੋਇਆ, ਉਸ ਖੂਹ ਦੇ ਵਿੱਚੋਂ ਇਹ ਰੋਟੀ ਰੂਟੀ ਬਣਾਉਣ ਵਾਸਤੇ ਜਾਂ ਪੀਣ ਵਾਸਤੇ ਪਾਣੀ ਵਰਤਦੇ ਸੀ ਆਹ ਖੂਹ ਚੋਂ। 1200 ਬੰਦਿਆਂ ਦਾ 12ਵੀਂ ਸੈਂਚੁਰੀ ਦੇ ਵਿੱਚ ਇਹ ਮੰਦਿਰ ਬਣਾਇਆ ਹੋਇਆ ਸੀ। ਇਸ ਥਾਂ ਦੇ ਉੱਤੇ ਨਾ ਟੋਟਲ ਪੰਜ ਮੰਦਿਰ ਹੁੰਦੇ ਸੀ। ਜਿਹੜਾ ਮੇਨ ਮੰਦਿਰ ਹੁੰਦਾ ਸੀ ਸੂਰਜ ਦੇਵਤਾ ਦਾ, ਉਹ ਟੁੱਟ ਗਿਆ, ਬਸ ਇੱਕ ਆਹ ਮੰਦਿਰ ਵਿਚਾਲੇ ਬਚਿਆ ਹੋਇਆ। ਇਹਨੂੰ ਪ੍ਰਾਰਥਨਾ ਮੰਦਿਰ ਕਿਹਾ ਜਾਂਦਾ। ਤੇ ਇਸ ਮੰਦਿਰ ਦੇ, ਜਿਹੜਾ ਮੰਦਿਰ ਟੁੱਟ ਗਿਆ, ਉਹ 227 ਫੁੱਟ ਉੱਚਾ ਹੁੰਦਾ ਸੀ। ਉਸ ਮੰਦਿਰ ਦੇ ਵਿੱਚ ਨਾ ਚੁੰਬਕ ਲੱਗੀ ਹੁੰਦੀ ਸੀ, ਟੌਪ ਤੇ ਵੀ ਚੁੰਬਕ, ਵਿਚਾਲੇ ਵੀ ਚੁੰਬਕ ਲੱਗੀ ਹੁੰਦੀ, ਥੱਲੇ ਮਤਲਬ। ਤੇ ਜਿਹੜੀ ਉਹ ਮੂਰਤੀ ਹੁੰਦੀ ਸੀ ਨਾ ਸੂਰਜ ਦੇਵਤਾ ਦੀ, ਉਹ ਹਵਾ ਦੇ ਵਿੱਚ ਲਮਕਦੀ ਹੁੰਦੀ ਸੀ। ਤੇ ਉਹਨੂੰ ਬੈਲੈਂਸ ਕਰਨ ਵਾਸਤੇ ਤੇ ਮੰਦਿਰ ਨੂੰ ਬੈਲੈਂਸ ਕਰਨ ਵਾਸਤੇ ਉਹ ਚੁੰਬਕ ਲਾਇਆ ਹੋਇਆ ਸੀ। ਬਾਅਦ ਦੇ ਵਿੱਚ ਜਦੋਂ ਚੁੰਬਕ ਨੂੰ ਜਾਂ ਮੰਦਿਰਾਂ ਤੇ ਹਮਲੇ ਹੋਏ ਨੇ, ਉਹ ਚੁੰਬਕ ਟੁੱਟੀ ਆ ਤਾਂ ਉਹ ਮੰਦਿਰ ਸਾਰਾ ਡਿੱਗ ਪਿਆ ਸੀ। ਮਤਲਬ ਮੰਦਿਰ ਨੂੰ ਬੈਲੈਂਸ ਕਰਦੀ ਸੀ ਉਹ ਚੁੰਬਕ, ਉੱਪਰ ਮੈਗਨੇਟ ਤੇ ਥੱਲੇ ਵੀ ਮੈਗਨੇਟ, ਤੇ ਉਹ ਮੂਰਤੀ ਹਵਾ ਦੇ ਵਿੱਚ ਵਿਚਾਲੇ ਲਮਕਦੀ ਹੁੰਦੀ ਸੀ ਤੇ ਉਹ ਗ੍ਰੇਨਾਈਟ ਦੀ ਮੂਰਤੀ ਹੁੰਦੀ ਸੀ। ਆਹ ਥਾਂ ਤੋਂ ਦੇਖੋ, ਤੁਹਾਨੂੰ ਲੱਗਦਾ ਹੋਣਾ ਮਾੜਾ ਮੋਟਾ ਵੀ ਇਹ ਇੱਕ ਰੱਥ ਵਾਂਗੂ ਬਣਿਆ ਹੋਇਆ, ਕਿਉਂਕਿ ਥੱਲੇ ਨਾ ਟਾਇਰ ਲੱਗੇ ਹੋਏ ਨੇ। ਆਹ ਦੇਖੋ, ਇੱਧਰ ਵੀ, ਇੱਧਰ ਵੀ, ਹਨਾ, ਆਹ ਪਹੀਆ ਲੱਗਿਆ ਹੋਇਆ, ਆਹ ਪਹੀਆ ਲੱਗਿਆ ਹੋਇਆ ਤੇ ਮੂਹਰੇ ਇਹਦੇ ਘੋੜੇ ਲੱਗੇ ਹੁੰਦੇ ਸੀ। ਟੋਟਲ ਸੱਤ ਘੋੜੇ ਲੱਗੇ ਹੁੰਦੇ ਸੀ, ਉਹ ਵੀ ਟੁੱਟ ਗਏ। ਦੋ ਇੱਧਰਲੇ ਪਾਸੇ ਬਚੇ ਨੇ, ਇੱਕ ਦੋ ਉੱਧਰਲੇ ਪਾਸੇ ਬਚੇ ਨੇ। ਤੇ ਜਿਹੜਾ ਮੇਨ ਟੈਂਪਲ ਹੁੰਦਾ ਸੀ 227 ਫੁੱਟ ਆਹ ਥਾਂ ਦੇ ਉੱਤੇ ਹੁੰਦਾ, ਆਹ ਥਾਂ ਦੇ ਉੱਤੇ ਬਣਿਆ ਹੁੰਦਾ ਸੀ ਤੇ ਉਹ ਵੀ ਟੁੱਟ ਗਿਆ। ਉਹਦੇ ਵਿੱਚੋਂ ਚੁੰਬਕ ਚੰਬਕ ਜਦੋਂ ਕੱਢੀ ਆ, ਉਹਦੇ ਉੱਤੇ ਹਮਲੇ ਹੋਏ ਨੇ ਤਾਂ ਮੰਦਿਰ ਸਾਰਾ ਢਹਿ ਢੇਰੀ ਹੋ ਗਿਆ। ਤੇ ਸੂਰਜ ਦੀਆਂ ਜਿਹੜੀਆਂ ਪੁੱਤਰੀਆਂ ਸੀ, ਪੁੱਤਰੀਆਂ ਸੀ ਕਿ ਪਤਨੀਆਂ ਸੀ, ਉਹਨਾਂ ਦਾ ਵੀ ਮੰਦਿਰ ਆ ਸਾਹਮਣੇ ਬਣਿਆ ਹੋਇਆ। ਇਹ ਵੀ ਹੁਣ ਟੁੱਟ ਟੱਟ ਗਿਆ। ਵਰਲਡ ਹੈਰੀਟੇਜ ਸਾਈਟ ਆ, ਆਰਕੀਟੈਕਟ ਇਹਦਾ ਹੋ ਗਿਆ ਜਾਂ ਇਹ ਉਹ ਤਰੀਕੇ ਬਣਾਇਆ ਕਿਵੇਂ ਹੋਊਗਾ, ਹਨਾ, ਉਹ ਚੀਜ਼ਾਂ ਮਤਲਬ ਦੇਖਣ ਵਾਲੀਆਂ ਨੇ, ਸੋਚਣ ਵਾਲੀਆਂ ਨੇ, ਹੈਰਾਨ ਕਰਨ ਵਾਲੀਆਂ ਨੇ। ਬਾਕੀ ਇਤਿਹਾਸ ਦੇ ਨਾਲ ਥੋੜ੍ਹੀਆਂ ਥੋੜ੍ਹਾ ਮਿਥਿਹਾਸ ਵੀ ਚੱਲਦਾ ਰਹਿੰਦਾ। ਉਹ ਟਾਈਮਾਂ ਦੇ ਵਿੱਚ ਆਹ ਜਿਹੜਾ ਸਾਹਮਣੇ ਗੇਟ ਆ, ਇਹ 1903 ਦੇ ਵਿੱਚ ਬੰਦ ਕਰਤਾ ਸੀ ਅੰਗਰੇਜ਼ਾਂ ਨੇ। ਇਹ ਮੰਦਿਰ ਸਾਰਾ ਦੱਬਤਾ ਸੀ, ਲੁਕੋਤਾ ਸੀ। ਪਤਾ ਨਹੀਂ ਕਿਉਂ ਲੁਕੋਤਾ ਸੀ, ਇਹਦੇ ਪਿੱਛੇ ਕੋਈ ਵਧੀਆ ਜਿਹਾ ਕੋਈ ਕਾਰਨ ਨਹੀਂ ਲੱਭਿਆ ਮੈਨੂੰ, ਪਰ ਇਹ ਬਹੁਤ ਸਾਲ ਇਹ ਮੰਦਿਰ ਮਿੱਟੀ ਦੇ ਵਿੱਚ ਦੱਬਿਆ ਰਿਹਾ। ਆਹ ਦੇਖੋ, ਪੁਰਾਣੇ ਟਾਈਮਾਂ ਦੇ ਵਿੱਚ ਇਹਦੇ ਉੱਤੇ ਜੇ ਬਿਜਲੀ ਡਿੱਗਦੀ ਸੀ ਨਾ, ਉਹਦਾ ਅਰਥ ਕੀਤਾ ਹੋਇਆ ਆਹ ਵਾਲਾ। ਤੇ ਜਿਹੜੀ ਇੱਧਰਲੇ ਪਾਸੇ ਆ ਸਰੀਆ ਜਾ ਰਿਹਾ, ਸਰੀਆ ਕਹੀ ਜਾਣਾ, ਲੋਹੇ ਦੀ ਪੱਤੀ ਜਾ ਰਹੀ ਆ ਆਹ ਵਾਲੀ, ਤਾਂ ਇਹ ਨਵਾਂ ਅਰਥ ਕੀਤਾ ਹੋਇਆ। ਇੱਥੋਂ ਇਹ ਨਾਲ ਨਾਲ ਜਾ ਰਹੀ ਆ ਤੇ ਇੱਥੋਂ ਆਹ ਚੜ੍ਹ ਰਹੀ ਆ ਤਾਹਾਂ ਨੂੰ, ਉਹ ਉੱਪਰ ਤੱਕ ਜਾ ਰਹੀ ਆ ਪੂਰੀ। ਜਿਵੇਂ ਦਿਨ ਦੇ ਵਿੱਚ ਟੋਟਲ, ਪੂਰੇ ਦਿਨ ਤੇ ਰਾਤ ਦੇ ਵਿੱਚ ਟੋਟਲ ਅੱਠ ਪਹਿਰ ਹੁੰਦੇ ਨੇ ਤੇ 3 ਘੰਟਿਆਂ ਦਾ ਇੱਕ ਪਹਿਰ ਹੁੰਦਾ। ਜਿਹੜਾ ਸਭ ਤੋਂ ਪਹਿਲਾ ਪਹਿਰ ਹੁੰਦਾ ਸੀ, ਜਦੋਂ ਇੱਥੇ ਸੂਰਜ ਦੀ ਪਹਿਲੀ ਕਿਰਨ ਪੈਂਦੀ ਹੁੰਦੀ ਸੀ ਨਾ, ਤਾਂ ਅਸ਼ਟ ਧਾਤੂ ਦੀ ਮੂਰਤੀ ਲੱਗੀ ਹੁੰਦੀ ਸੀ ਸੂਰਜ ਦੇਵਤਾ ਦੀ ਇਸ ਮੰਦਿਰ ਦੇ ਵਿੱਚ। ਤੇ ਉਸ ਅਸ਼ਟ ਧਾਤੂ ਦੀ ਮੂਰਤੀ ਦੇ ਉੱਤੇ ਜਦੋਂ ਸੂਰਜ ਦੀ ਰੌਸ਼ਨੀ ਪੈਂਦੀ ਸੀ ਨਾ, ਤਾਂ ਉਹ ਰਿਫਲੈਕਟ ਕਰਦੀ ਸੀ। ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਲੋਕ ਪਹਿਲੇ ਪਹਿਰ ਇੱਥੇ ਮੱਥਾ ਟੇਕਣ ਆਉਂਦੇ ਸੀ, ਤਾਂ ਉਹ ਸੂਰਜ ਦੀ ਰੌਸ਼ਨੀ ਇੰਨੀ ਜ਼ਿਆਦਾ ਰਿਫਲੈਕਟ ਕਰਕੇ ਉਹਨਾਂ ਦੇ ਮੂੰਹ ਤੇ ਪੈਂਦੀ ਸੀ ਜਾਂ ਉਹਨਾਂ ਦੇ ਉੱਪਰ ਪੈਂਦੀ ਸੀ, ਉਹਨਾਂ ਨੂੰ ਇਹ ਲੱਗਦਾ ਸੀ ਵੀ ਸੂਰਜ ਜਿਹੜਾ ਮੰਦਿਰ ਦੇ ਅੰਦਰੋਂ ਚੜ੍ਹ ਰਿਹਾ। ਤਾਂ ਇੰਨੀ ਮਤਲਬ ਉਹਦੀ ਤੇਜ਼ ਰੌਸ਼ਨੀ ਹੁੰਦੀ ਸੀ ਅਸ਼ਟ ਧਾਤੂ ਦੀ ਮੂਰਤੀ ਤੇ ਜਦੋਂ ਉਹਦੀ ਪਹਿਲੀ ਕਿਰਨ ਪੈਂਦੀ ਸੀ। ਬਾਕੀ ਇਸ ਮੰਦਿਰ ਦੇ ਅੰਦਰ ਜਾਣ ਵਾਸਤੇ ਮਤਲਬ ਮਨਾਹੀ ਆ, ਹੁਣ ਅੰਦਰ ਤੁਹਾਨੂੰ ਜਾਣ ਨਹੀਂ ਦੇਣਗੇ, ਕਿਉਂਕਿ ਜਾਂ ਤਾਂ ਪੁਰਾਣਾ ਹੋ ਸਕਦਾ ਜਾਂ ਮਾੜਾ ਮੋਟਾ ਕੰਮ ਚੱਲ ਰਿਹਾ ਹੋਣਾ, ਸਿਕਿਉਰਿਟੀ ਗਾਰਡ ਬੈਠੇ ਨੇ। ਇਸ ਤੋਂ ਵੱਧ ਇਨਫੋਰਮੇਸ਼ਨ ਜੇ ਤੁਹਾਨੂੰ ਚਾਹੀਦੀ ਹੋਈ ਤਾਂ ਤੁਹਾਨੂੰ ਸ਼ਾਇਦ ਗੂਗਲ ਤੇ ਮਿਲ ਜੇ, ਪਰ ਇਸ ਮੰਦਿਰ ਨੂੰ ਦੇਖ ਕੇ ਜਿਹੜੀਆਂ ਵੀ ਗੱਲਾਂ ਨੇ ਉਹ ਸਾਰੀਆਂ ਇਹਦੇ ਆਰਕੀਟੈਕਟ ਦੇ ਨਾਲ ਸੰਬੰਧਿਤ ਨੇ ਜਾਂ ਕੁਛ ਕੁ ਇਹਦੇ ਫੈਕਟ ਨੇ, ਉਹ ਤੁਹਾਨੂੰ ਮੈਂ ਦੱਸ ਰਿਹਾ। ਆਹ ਦੇਖੋ, ਆਹ ਘੋੜੇ ਬਣੇ ਹੋਏ ਨੇ ਇੱਥੇ ਜਿਹੜੇ ਰੱਥ ਨੂੰ ਖਿੱਚਦੇ ਹੁੰਦੇ ਨੇ। ਆਹ ਦੇਖੋ, ਹੁਣ ਜਿਵੇਂ ਆਹ ਮੂਹਰਲੇ ਘੋੜੇ ਦੀ ਵੀ ਲੱਤ ਟੁੱਟ ਗਈ, ਉਹ ਘੋੜਾ ਅੱਧਾ ਅੱਧਾ ਵਿਚਾਲੋਂ ਪਾੜ ਗਿਆ। ਤੇ ਆਹ ਘੋੜਾ ਇੱਧਰ ਦੇਖੋ, ਇਹਦੀ ਵੀ ਇੱਥੇ ਇਕੱਲੀ ਲੱਤ ਰਹਿ ਗਈ, ਖੁਰ ਰਹਿ ਗਿਆ ਉਹਦਾ। ਤਾਂ ਇਹ ਸੱਤ ਘੋੜੇ ਸੀ ਇਹਦੇ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਭਾਂਤ ਭਾਂਤ ਦੀਆਂ ਇੱਥੇ ਮੂਰਤੀਆਂ ਲੱਗੀਆਂ ਹੋਈਆਂ ਨੇ। ਇੱਕ ਤੁਹਾਨੂੰ ਮੈਂ ਮੂਰਤੀ ਹੋਰ ਸਪੈਸ਼ਲ ਦਿਖਾ ਕੇ ਲੈ ਕੇ ਆਉਣਾ, ਨਾਲੇ ਗਾਈਡ ਦੀ ਜ਼ੁਬਾਨੀ ਵੀ ਸੁਣਾ ਦੂੰਗਾ ਮੈਂ। ਇੱਥੇ ਇੱਕ ਹਾਥੀ ਬਣਿਆ ਹੋਇਆ, ਹਾਥੀ ਨੇ ਇੱਕ ਬੰਦੇ ਨੂੰ ਆਪਦੀ ਸੁੰਡ ਦੇ ਨਾਲ ਚੱਕਿਆ ਹੋਇਆ, ਉਹਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਇੱਧਰ ਵੀ ਤੇ ਪਰਲੇ ਪਾਸੇ ਵੀ। ਕਹਿੰਦੇ ਇਹ ਹਾਥੀ ਇਹ ਦਰਸਾਉਂਦਾ ਵੀ ਜੇ ਇਸ ਮੰਦਿਰ ਦੇ ਵਿੱਚ ਕੋਈ ਮੁਸਲਿਮ ਬੰਦਾ ਜਾਂ ਕ੍ਰਿਸਚਨ ਬੰਦਾ ਆ ਗਿਆ ਤਾਂ ਜਿਹੜਾ ਇਹਦਾ ਹਾਥੀ ਸੀ ਇਸ ਰਾਜ ਦਾ ਜਾਂ ਸਨ ਟੈਂਪਲ ਦਾ, ਉਹ ਉਹਨੂੰ ਆਪਦੇ ਪੈਰਾਂ ਦੇ ਨਾਲ ਕੁਚਲ ਕੇ ਮਾਰ ਦੂਗਾ। ਇਹ ਮੂਰਤੀ ਕਹਿੰਦੇ ਇਹ ਦਰਸਾ ਰਹੀ ਆ। 1238 ਤੋਂ ਲੈ ਕੇ 1264 ਦੇ ਵਿੱਚ ਵਿੱਚ ਇਹ ਮੰਦਿਰ ਬਣ ਗਿਆ ਸੀ, ਮਤਲਬ ਉਹ 13ਵੀਂ ਸੈਂਚੁਰੀ ਦਾ ਮੰਦਿਰ ਸੀ। ਆਹ ਵੀ ਮਤਲਬ ਜਿਹੜਾ ਖੂਹ ਬਣਿਆ ਹੋਇਆ, ਉਹ ਟਾਈਮਾਂ ਦਾ ਹੀ ਆ। ਏਰੀਆ ਕੋਈ ਬਾਹਲਾ ਵੱਡਾ ਨਹੀਂ ਹੈਗਾ, ਉਹ ਟਾਈਮਾਂ ਦੇ ਵਿੱਚ ਤਾਂ ਕੰਮ ਖੁੱਲ੍ਹਾ ਹੀ ਹੋਊਗਾ, ਪਰ ਇਸ ਥਾਂ ਦੇ ਉੱਤੇ ਜਿੰਨੇ ਜਿੰਨੇ ਕੁ ਮੋਨੂਮੈਂਟ ਬਣੇ ਹੋਏ ਨੇ, ਓਨੇ ਕੁ ਇਹ ਆਪਾਂ ਦੇਖ ਸਕਦੇ ਹਾਂ। ਬਾਕੀ ਮੰਦਿਰ ਢਹਿ ਗਏ, ਕੁਛ ਕੁ ਮਿੱਟੀ ਥੱਲੇ ਦਬ ਗਏ। 1903 ਦੇ ਵਿੱਚ ਇਹ ਮੰਦਿਰ ਇੱਕ ਵਾਰੀ ਬੰਦ ਕਰ ਦਿੱਤਾ ਗਿਆ ਸੀ, ਪਰ ਦੁਬਾਰੇ ਇਹਦੀ ਖੁਦਾਈ ਕਰਕੇ ਇਹਨੂੰ ਕੱਢਿਆ ਗਿਆ। ਇਹ ਮੰਦਿਰ ਨੂੰ ਮਿੱਟੀ ਮੁੱਟੀ ਪਾ ਕੇ ਚੰਗੀ ਤਰ੍ਹਾਂ ਥੱਲੇ ਦੱਬਤਾ ਸੀ ਧਰਤੀ ਦੇ।
ਇਹ ਕੁਛ ਗੱਲਾਂ ਹੁਣ ਜਿਵੇਂ ਆਹ ਦੇਖੋ, ਆਹ 12 ਦੇ 12 ਟਾਇਰਾਂ ਦੇ ਉੱਤੇ ਛਾਂ ਪੈ ਰਹੀ ਆ ਤੇ ਪਰਲੇ ਪਾਸੇ ਜਿਹੜੇ ਟਾਇਰ ਨੇ, 12 ਦੇ 12 ਟਾਇਰਾਂ ਦੇ ਉੱਤੇ ਧੁੱਪ ਪੈ ਰਹੀ ਆ। ਹਾਲਾਂਕਿ ਸੂਰਜ ਜਮਾਂ ਇੱਧਰਲੇ ਪਾਸੇ ਆ ਗਿਆ, ਪਰ ਇੱਥੇ ਹਜੇ ਧੁੱਪ ਨਹੀਂ ਪੈ ਰਹੀ। ਇਹ ਕੁਛ ਐਵੇਂ ਦੇ ਆਰਕੀਟੈਕਟ ਦੇ ਹਿਸਾਬ ਨਾਲ ਇਹ ਬਣਾਇਆ ਗਿਆ ਸੀ। ਸੂਰਜ ਦੀ ਪਹਿਲੀ ਕਿਰਨ ਜਦੋਂ ਇਹਦੇ ਉੱਤੇ ਪੈਂਦੀ ਸੀ, ਕਹਿੰਦੇ ਇਹ ਦਿਨ ਚਾੜ੍ਹ ਦਿੰਦਾ ਹੁੰਦਾ ਸੀ, ਐਡਾ ਤਕੜਾ ਇਹਦਾ ਰਿਫਲੈਕਸ਼ਨ ਹੁੰਦਾ ਸੀ। ਬਾਕੀ ਕੁਛ ਕੁ ਗੱਲਾਂ ਜਿਹੜੀਆਂ ਗਾਈਡ ਦੀਆਂ ਜ਼ਬਾਨੀ ਨੇ, ਉਹ ਤੁਸੀਂ ਸੁਣ ਹੀ ਲਈਆਂ ਹੋਣੀਆਂ, ਹਨਾ। ਉਹ ਮੂਰਤੀਆਂ ਬਾਰੇ ਦੱਸੀਆਂ ਸੀ, ਕੱਲੀ ਕੱਲੀ ਮੂਰਤੀ ਐਕਸਪਲੇਨ ਕਰਨ ਲੱਗ ਜਾਂਦੇ ਨੇ। ਉਹ ਤਾਂ ਫਿਰ ਇੱਥੇ ਹਜ਼ਾਰਾਂ ਮੂਰਤੀਆਂ ਨੇ ਯਾਰ, ਫਿਰ ਉਹ ਇੰਟਰਸਟ ਜਿਹਾ ਨਹੀਂ ਬਣਦਾ। ਜਿਹੜੇ ਮੇਨ ਮੇਨ ਫੈਕਟ ਜੇ ਹੁੰਦੇ ਨੇ, ਉਹ ਮੈਂ ਤੁਹਾਨੂੰ ਦੱਸਤੇ। ਬਾਕੀ ਐਵੇਂ ਦਾ ਇੱਕ ਰੱਥ ਜਿਹੜਾ ਇਹਦਾ ਟਾਇਰ ਬਣਿਆ ਹੋਇਆ, ਉਹ 10 ਦੇ ਨੋਟ ਦੇ ਉੱਤੇ ਵੀ ਬਣਿਆ ਹੋਇਆ। ਹੁਣ ਆਪਾਂ ਇੱਥੋਂ ਚੱਲਦੇ ਹਾਂ। ਸੂਰਜ ਦੇਵਤਾ ਦਾ ਸੂਰਿਆ ਮੰਦਿਰ ਆਪਾਂ ਦੇਖ ਲਿਆ ਭਾਈ। ਇੱਥੇ ਲਿਖਿਆ ਹੋਇਆ ਜੀ ਆਇਰਨ ਬੀਮ, ਲੋਹ ਬੀਮ, ਮਤਲਬ ਉਹ ਟਾਈਮਾਂ ਦਾ ਇਹ ਬੀਮ ਆ ਯਾਰ, ਇਹਦੇ ਮੰਦਿਰ ਦੇ ਵਿੱਚੋਂ ਕੱਢਿਆ ਗਿਆ ਇਹ। ਹੁਣ ਜੇ ਵੈਸੇ ਗੱਲ ਕਰੀਏ ਤਾਂ ਕਹਿਣਗੇ ਉਹ ਟਾਈਮਾਂ ਦੇ ਵਿੱਚ ਲੋਹਾ ਹੁੰਦਾ ਨਹੀਂ ਸੀ ਇਹ, ਜਾਂ ਪੱਥਰ ਦੇ ਵਿੱਚ ਦਾ ਲੋਹਾ ਜਾਂ ਕਿਵੇਂ ਆ, ਹਨਾ, ਉਹ ਚੀਜ਼ ਦਾ ਭਾਈ ਨਹੀਂ ਪਤਾ, ਪਰ ਲਿਖਿਆ ਹੋਇਆ ਇੱਥੇ ਵੀ ਬੀਮ ਉਹੀ ਆ। ਇਹੋ ਜਿਹਾ ਕੁਛ ਹੀ ਆਪਾਂ ਨੂੰ ਗਾਈਡ ਦੱਸ ਕੇ ਗਿਆ। ਤੇ ਆਹ ਇੱਕ ਪੱਥਰ ਹੋਰ ਪਿਆ, ਇਹਦੇ ਉੱਤੇ ਵੀ ਮੂਰਤੀਆਂ ਬਣੀਆਂ ਹੋਈਆਂ ਨੇ। ਦੇਖਾਂ ਉੱਪਰ ਜਾ ਕੇ। ਆਹ ਦੇਖੋ, ਬਾਹਲੇ ਤਕੜੇ ਬੀਮ ਨੇ ਯਾਰ। ਇਹ ਵੀ ਕਿਹਾ ਜਾਂਦਾ, ਕਹਿੰਦੇ ਮੰਦਿਰ ਦੇ ਵਿੱਚੋਂ ਹੀ ਨਿਕਲੇ ਨੇ ਭਾਈ, ਜਦੋਂ ਮੰਦਿਰ ਟੁੱਟ ਗਿਆ ਸੀ। ਲਓ ਜੀ, ਸੂਰਿਆ ਟੈਂਪਲ ਦੇਖ ਕੇ ਆਪਾਂ ਬਾਹਰ ਆ ਗਏ ਆਂ। ਇੱਧਰਲੇ ਪਾਸੇ ਬਣਿਆ ਹੋਇਆ ਜੀ ਮਾਰਵਾੜੀ ਹੋਟਲ। ਸਹੁੰ ਲੱਗੇ, ਅੱਜ ਤੋਂ ਬਾਅਦ ਨਹੀਂ ਭਾਈ ਕਦੇ ਗਾਈਡ ਲੈਣਾ ਯਾਰ, ਜਮਾਂ ਹੀ ਸਵਾਦ ਨਹੀਂ ਆਉਂਦਾ। ਉਹਨਾਂ ਨੇ ਵੱਢਣਾ ਹੁੰਦਾ ਫਾਹਾ ਪੂਰਾ, ਆਪਾਂ ਆਰਾਮ ਨਾਲ ਜਾਣਾ ਹੁੰਦਾ ਹੌਲੀ ਹੌਲੀ। ਉਹ ਚੱਕਰ 'ਚ ਫਿਰ ਨਾ ਤਾਂ ਚੀਜ਼ਾਂ ਮੈਨੂੰ ਸਮਝ ਆਉਂਦੀਆਂ ਨੇ, ਨਾ ਤੁਹਾਨੂੰ ਸਮਝ ਆਉਣਗੀਆਂ। ਕੋਨਾਰਕ ਤੋਂ ਚੱਲ ਕੇ ਦੁਬਾਰੇ ਪੁਰੀ ਪਹੁੰਚ ਗਏ ਹਾਂ ਜੀ। ਕੋਨਾਰਕ ਦੇ ਵਿੱਚ ਬਸ ਸਿਰਫ ਸਨ ਟੈਂਪਲ ਦੇਖਣ ਵਾਲਾ, ਤਾਂ ਕਰਕੇ ਉੱਥੇ ਰਹਿਣ ਦਾ ਕੋਈ ਬਾਹਲਾ ਫਾਇਦਾ ਨਹੀਂ ਹੈਗਾ। ਇੱਥੇ ਰਹੋ ਤੁਸੀਂ ਕੋਨਾਰਕ 'ਚ, ਸਨ ਟੈਂਪਲ ਦੇਖ ਕੇ ਮੁੜ ਆਓ। ਆਹ ਸਾਹਮਣੇ ਬੋਤਾ, ਬੋਤੇ ਦੇ ਉੱਤੇ ਟੈਡੀ ਬੀਅਰ ਬੰਨ੍ਹੇ। ਬੋਤੇ ਦੇ ਉੱਤੇ ਟੈਡੀ ਬੀਅਰ ਬੰਨ੍ਹਿਆ ਹੋਇਆ। ਤੇ ਦੁਬਾਰੇ ਫੇਰ ਇੱਕ ਵਾਰੀ ਆਪਾਂ ਬੀਚ ਦੇਖਣ ਆ ਗਏ ਆ। ਇਸ ਬੀਚ ਨੂੰ ਕਿਹਾ ਜਾਂਦਾ ਜੀ ਗੋਲਡਨ ਬੀਚ, ਤੇ ਇਹਨੂੰ ਵੀ ਕਹਿੰਦੇ ਬਲੂ ਫਲੈਗ ਮਿਲਿਆ ਹੋਇਆ। ਆਹ ਦੇਖੋ, ਅਸਲ ਦੇ ਵਿੱਚ ਇਹ ਕੁੜੀਆਂ ਵਾਸਤੇ ਲਾਏ ਹੋਏ ਨੇ ਟੈਡੀ ਬੀਅਰ, ਬਈ ਫੋਟੋਆਂ ਫੂਟੋਆਂ ਤੇ ਖਿਚਾਉਣੀਆਂ ਹੋਣੀਆਂ ਤਾਂ ਸੋਹਣਾ ਲੱਗੂਗਾ। ਆਹ ਦੇਖੋ, ਠੀਕ ਆ, ਇਹਨੂੰ ਵੀ ਕਹਿੰਦੇ ਬਲੂ ਫਲੈਗ ਮਿਲਿਆ ਹੋਇਆ, ਗੋਲਡਨ ਬੀਚ ਆ ਜੀ ਇਹ। ਇੰਡੀਆ ਦੇ ਵਿੱਚ ਟੋਟਲ 12 ਬੀਚਾਂ ਨੇ। ਇਹਦਾ ਮੈਨੂੰ ਲੱਗਦਾ ਹਜੇ ਸਰਵੇ ਇਹਨਾਂ ਨੂੰ ਦੁਬਾਰੇ ਕਰਨਾ ਪਊਗਾ, ਉਸ ਤੋਂ ਬਾਅਦ ਪਤਾ ਲੱਗੂ ਵੀ ਕੀ ਬਣਦਾ ਇਸ ਬੀਚ ਦਾ। ਪਰ ਇੱਥੇ ਯਾਰ ਇਕੱਠ ਬਹੁਤ ਆ, ਪਾਣੀ ਬਹੁਤ ਸਾਫ਼ ਆ, ਪਾਣੀ ਵਾਲਾ ਕੋਈ ਇੱਥੇ ਪ੍ਰੋਬਲਮ ਨਹੀਂ ਹੈਗੀ, ਪਰ ਇੱਥੇ ਦੁਨੀਆ ਬਾਹਲੀ ਆਉਂਦੀ ਆ ਤੇ ਦੁਨੀਆ ਬਾਹਲੀ ਆਉਣ ਕਰਕੇ ਫਿਰ ਮਾੜਾ ਮੋਟਾ ਗੰਦ ਤਾਂ ਪੈ ਹੀ ਜਾਂਦਾ। ਬੀਚ ਤੇ ਨਾ ਬਹੁਤ ਜ਼ਿਆਦਾ ਧੁੱਪ ਹੁੰਦੀ ਆ ਤੇ ਉਹ ਤੁਸੀਂ ਦੇਖੋਗੇ ਇੱਥੇ ਨਾ ਕੁਰਸੀਆਂ ਡਾਹ ਕੇ ਉਹਦੇ ਉੱਪਰ ਛਤਰੀਆਂ ਲਾਈਆਂ ਹੋਈਆਂ ਨੇ। ਹੁਣ ਮੈਨੂੰ ਨਹੀਂ ਪਤਾ ਸੀ ਵੀ ਇਹ ਛਤਰੀਆਂ ਕਿਸੇ, ਮੈਨੂੰ ਲੱਗਾ ਕਿਤੇ NGO ਵਾਲਿਆਂ ਨੇ ਲਾਈਆਂ ਹੋਈਆਂ ਨੇ, ਕਿਸੇ ਸਮਾਜ ਸੇਵੀ ਸੰਸਥਾ ਨੇ ਲਾਈਆਂ ਨੇ ਵੀ ਇੱਥੇ ਗਰਮੀ ਬਹੁਤ ਆ, ਤੁਸੀਂ ਛਾਵੇਂ ਬਹਿ ਜਿਓ। ਮੈਂ ਉੱਥੇ ਜਾ ਕੇ ਬਹਿ ਗਿਆ। ਬਾਅਦ ਦੇ ਵਿੱਚ ਮੇਰੇ ਕੋਲ ਕੋਈ ਬੰਦਾ ਉੱਠ ਕੇ ਆਇਆ, ਬਾਈ ਕਹਿੰਦਾ ਵੀ ਇਹਦੇ ਥੱਲੇ ਬਹਿਣ ਦਾ 150 ਰੁਪਈਆ। ਮੈਂ ਕਿਹਾ ਅੱਛਾ ਜੀ। ਕਹਿੰਦਾ ਹਾਂ, ਮਤਲਬ ਵੀ ਬੀਚ ਦੇ ਕਿਨਾਰੇ ਤੇ ਧੁੱਪ ਬਹੁਤ ਆ, ਕਿਸੇ ਨੇ ਨਹਾ ਨੂਹ ਕੇ ਮਾੜਾ ਮੋਟਾ ਉੱਥੇ ਬਹਿ ਕੇ ਠੰਡੀ ਹਵਾ ਲੈਣੀ ਹੈ, ਇੰਜੋਏ ਕਰਨਾ, ਕਿਉਂਕਿ ਛਾਂ ਦੇ ਵਿੱਚ ਜਦੋਂ ਤੁਸੀਂ ਬਹਿੰਦੇ ਹੋ ਨਾ ਤਾਂ ਹਵਾ ਠੰਡੀ ਲੱਗਦੀ ਹੈ। ਤਾਂ ਜਿਵੇਂ ਆਹ ਬਾਈ ਇੱਥੇ ਝੌਂਪੜੀ ਜਿਹੀ ਪਾਈ ਹੋਈ ਆ ਤੇ ਉਹਦੀ ਛਾਂ 'ਚ ਬੈਠੇ ਨੇ ਹਨਾ, ਤਾਂ ਐਵੇਂ ਤੁਸੀਂ ਉੱਥੇ 100-150 ਰੁਪਈਆ ਦੇ ਕੇ ਛਤਰੀ ਵਾਲੀ ਛਾਂ 'ਚ ਬਹਿ ਸਕਦੇ ਹੋ। ਤੇ ਆਹ ਜਿੰਨੇ ਵੀ ਤੁਸੀਂ ਇੱਧਰ ਦੇਖ ਰਹੇ ਹੋ ਨਾ, ਆਹ ਸਾਰਾ ਲਾਈਨ ਧੁਰ ਤੱਕ ਐਂਡ ਤੱਕ, ਇਹ ਸਾਰੀ ਲਾਈਨ ਯਾਰ ਹੋਟਲਾਂ ਵਾਲਿਆਂ ਦੀ ਆ। ਤੇ ਹੋਟਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਇੱਥੇ ਤੁਹਾਨੂੰ ਕਦੇ ਕਮੀ ਆਊਗੀ, ਚਾਹੇ ਜਿੰਨੀ ਮਰਜ਼ੀ ਦੁਨੀਆ ਆ ਜਾਏ, ਸਾਰਾ ਸ਼ਹਿਰ ਹੀ ਹੋਟਲਾਂ ਦੇ ਨਾਲ ਭਰਿਆ ਹੋਇਆ। ਪਰ ਵਧੀਆ ਘਟੀਆ ਹੋਟਲ ਦੀ ਤੁਹਾਨੂੰ ਕਮੀ ਪੇਸ਼ੀ ਆ ਸਕਦੀ ਹੈ ਜੇ ਇਕੱਠ ਜ਼ਿਆਦਾ ਹੋਏ, ਨਹੀਂ ਤਾਂ ਆਨਲਾਈਨ ਤੁਸੀਂ ਵਧੀਆ ਹੋਟਲ ਇੱਥੇ 1000 ਕੁ ਰੁਪਈਏ ਤੋਂ ਸ਼ੁਰੂ ਹੋ ਜਾਂਦਾ। AC ਊਸੀ ਵਾਲਾ ਦਾ ਪਤਾ ਨਹੀਂ, AC ਵਾਲਾ ਦਾ 1200, 1300, 1500 ਇਹੋ ਜਿਹਾ ਕਿਰਾਇਆ। ਜਿਹੜੇ ਹਿਸਾਬ ਦੇ ਵਿੱਚ ਹੁਣ ਆਪਾਂ ਗਰਮੀ 'ਚ ਘੁੰਮ ਰਹੇ ਹਾਂ, ਤਾਂ ਆਉਣ ਵਾਲੇ ਟਾਈਮਾਂ ਦੇ ਵਿੱਚ ਜਿੰਨਾ ਚਿਰ ਆਪਾਂ ਉੜੀਸਾ ਨਹੀਂ ਛੱਡਦੇ, ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ AC ਵਾਲੇ ਕਮਰੇ ਲੈ ਕੇ ਘੁੰਮਣਾ ਪਿਆ ਕਰੂਗਾ। ਤੇ ਟੈਂਟ ਟੁੰਟ ਇੱਥੇ ਲੱਗਣਾ ਨਹੀਂ, ਕਿਤੇ ਵੀ ਨਹੀਂ ਲੱਗਣਾ ਹੁਣ। ਬਾਕੀ 3 ਜਾਂ 4 ਦਿਨਾਂ ਦੇ ਵਿੱਚ ਵਿੱਚ ਆਪਾਂ ਉੜੀਸਾ ਨੂੰ ਛੱਡ ਦਾਂਗੇ, ਉਸ ਤੋਂ ਬਾਅਦ ਫਿਰ ਪਲਾਨ ਬਣਾਵਾਂਗੇ ਆਪਾਂ ਜਾਣਾ ਕਿੱਧਰ ਨੂੰ ਆ। ਸਨ ਟੈਂਪਲ ਦੇਖਣ ਵਾਸਤੇ ਗਾਈਡ ਕਰਨ ਦੀ ਕੋਈ ਲੋੜ ਨਹੀਂ ਹੈਗੀ ਯਾਰ। ਜਿੰਨੀ ਕੁ ਇਨਫੋਰਮੇਸ਼ਨ ਮੈਂ ਤੁਹਾਨੂੰ ਦੇਤੀ, ਇੰਨੀ ਕੁ ਇਨਫੋਰਮੇਸ਼ਨ ਸੀ। ਗਾਈਡ ਬਹੁਤ ਜ਼ਿਆਦਾ ਕਾਹਲੀ 'ਚ ਹੁੰਦੇ ਨੇ। ਤੇ ਚਲੋ ਮੇਰੀ ਗੱਲ ਹੋਰ ਆ, ਆਪਾਂ ਤਾਂ ਵਲੌਗ ਬਣਾਉਣਾ ਹੁੰਦਾ, ਮੰਨ ਲਿਆ ਵੀ ਟਾਈਮ ਲੱਗ ਸਕਦਾ, ਪਰ ਜਿਹੜੇ ਬੰਦੇ ਵਲੌਗ ਨਹੀਂ ਵੀ ਬਣਾਉਂਦੇ ਨਾ, ਉਹਨਾਂ ਨੂੰ ਇੰਨੀ ਸਪੀਡ ਨਾਲ ਦੱਸੀ ਜਾਣਗੇ ਨਾ ਗਾਈਡ ਵੀ ਇੱਥੇ ਆਹ ਹੋਇਆ, ਇੱਥੇ ਆਹ ਹੋਇਆ, ਰੱਟਾ ਮਾਰਿਆ ਹੁੰਦਾ ਉਹਨਾਂ ਨੇ। ਤੇ ਜਿਹੜੇ ਨਾਲ ਬੰਦੇ ਤੁਰਦੇ ਫਿਰਦੇ ਰਹਿੰਦੇ ਨੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗੀ ਜਾਂਦਾ ਕੀ ਕਹੀ ਜਾਂਦਾ ਗਾਈਡ, ਬਸ ਹੂੰ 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 ਕਰੀ ਜਾਂਦੇ ਹੁੰਦੇ ਨੇ। ਗਾਈਡ ਬਸ 10 ਮਿੰਟਾਂ 'ਚ ਕੰਮ ਨਿਬੇੜ ਕੇ ਪਾਰ ਕਰਦਾ। ਪਰ ਜਿਹੜੇ ਮੋਟੇ-ਮੋਟੇ ਫੈਕਟ ਤੁਹਾਨੂੰ ਮੈਂ ਦੱਸੇ ਨੇ, ਉਹ ਉਹਦੇ ਰੀਅਲ ਫੈਕਟ ਨੇ ਗਾਈਡ ਦੀ ਜ਼ਬਾਨੀ। ਇੱਕ ਤਾਂ ਰੌਲਾ ਇਹ ਪੈ ਜਾਂਦਾ ਵੀ ਇੱਧਰਲੇ ਪਾਸੇ ਲੋਕਾਂ ਦਾ ਜਿਹੜਾ ਹਿੰਦੀ ਬੋਲਣ ਦਾ ਤਰੀਕਾ ਨਾ, ਫਲੋ ਆ ਜਾਂ ਹਿੰਦੀ ਬੋਲਣ ਦਾ, ਉਹ ਸਾਫ਼ ਨਹੀਂ ਹੈ, ਬਹੁਤ ਔਖਿਆਈ ਨਾਲ ਸਮਝਣੀ ਪੈਂਦੀ ਆ। ਹੁਣ ਰਾਜਸਥਾਨ ਵਾਲੇ ਪਾਸੇ ਗਾਈਡ ਜਿਹੜੇ ਹੈਗੇ ਨੇ, ਉਹਨਾਂ ਦੀ ਹਿੰਦੀ ਵਧੀਆ ਪਿਓਰ ਆ, ਉਹ ਸਮਝ ਆ ਜਾਂਦਾ। ਬਾਈ ਹਿੰਦੀ ਬੋਲ ਤਾਂ ਰਿਹਾ ਸੀ, ਉਹ ਮੈਨੂੰ ਨਹੀਂ ਸਮਝ ਆ ਰਹੀ ਸੀ, ਤੁਹਾਨੂੰ ਕਿੱਥੋਂ ਆਉਣੀ ਸੀ। ਤਾਂ ਕਰਕੇ ਫਿਰ ਮੈਂ ਸੋਚਿਆ ਵੀ ਗਾਈਡ ਤੋਂ ਪੁੱਛ ਲਈਏ ਜਿੰਨਾ ਕੁ ਇਹ ਦੱਸਦਾ। ਉਦੋਂ ਬਾਅਦ ਗਾਈਡ ਨੂੰ ਮੈਂ ਵਿਹਲਾ ਕੀਤਾ, ਉਸ ਤੋਂ ਬਾਅਦ ਮੈਂ ਦੁਬਾਰੇ ਆਪ ਘੁੰਮਿਆ। ਹਾਲਾਂਕਿ ਜੇ ਮੈਂ ਬਿਨਾਂ ਗਾਈਡ ਤੋਂ ਵੀ ਘੁੰਮਦਾ ਤਾਂ ਇੰਨੀਆਂ ਕੁ ਚੀਜ਼ਾਂ ਮੈਂ ਤੁਹਾਨੂੰ ਵੈਸੇ ਵੀ ਦੱਸ ਹੀ ਦੇਣੀਆਂ ਸੀ, ਕਿਉਂਕਿ ਜਦੋਂ ਅਸੀਂ ਕੋਈ ਥਾਂ ਦੇਖਣ ਜਾਣੀ ਹੁੰਦੀ ਹੈ ਤਾਂ ਉਹਦੇ ਬਾਰੇ ਮਾੜੀ ਮੋਟੀ ਅਸੀਂ ਰਿਸਰਚ ਇਹੋ ਜਿਹਾ ਕੁਝ ਪਹਿਲਾਂ ਕਰਕੇ ਰੱਖ ਲੈਂਦੇ ਹੁੰਦੇ ਆ। ਤੇ ਇਹ ਆਪਣਾ ਪੁਰੀ ਦਾ ਸੈਕਿੰਡ ਲਾਸਟ ਵਲੌਗ ਆ। ਜਗਨਨਾਥ ਟੈਂਪਲ ਦੇ ਤੁਹਾਨੂੰ ਦਰਸ਼ਨ ਕਰਵਾਤੇ, ਗੁਰਦੁਆਰਾ ਆਰਤੀ ਸਾਹਿਬ ਦੇ ਦਰਸ਼ਨ ਕਰਵਾਤੇ, ਸਨ ਟੈਂਪਲ ਜਿਹੜਾ ਇੱਥੋਂ ਦੇਖਣ ਵਾਲਾ ਉਹਦੇ ਤੁਹਾਨੂੰ ਦਰਸ਼ਨ ਕਰਵਾਤੇ। ਇਸ ਤੋਂ ਬਾਅਦ ਆਪਾਂ ਭੁਵਨੇਸ਼ਵਰ ਵਾਲੇ ਪਾਸੇ ਨੂੰ ਜਾਵਾਂਗੇ, ਜਦੋਂ ਪੁਰੀ ਨੂੰ ਛੱਡਾਂਗੇ ਤਾਂ ਉਹ ਥਾਵਾਂ ਦੇ ਦਰਸ਼ਨ ਕਰਵਾਵਾਂਗੇ। ਪਰ ਉਸ ਤੋਂ ਪਹਿਲਾਂ ਜਿਹੜੇ ਇਤਿਹਾਸਿਕ ਸਥਾਨ ਗੁਰੂ ਨਾਨਕ ਸਾਹਿਬ ਜੀ ਦੇ ਆਹ ਥਾਂ ਦੇ ਉੱਤੇ ਤੋੜੇ ਗਏ ਨੇ ਸਰਕਾਰ ਵੱਲੋਂ, ਗੌਰਮੈਂਟ ਵੱਲੋਂ, ਤੇ ਬਹੁਤ ਮਤਲਬ ਦੁਹਾਈਆਂ ਪਾਉਣ ਤੋਂ ਬਾਅਦ ਵੀ, ਜ਼ੋਰ ਲਾਉਣ ਤੋਂ ਬਾਅਦ ਵੀ ਉਹ ਸਥਾਨ ਨਹੀਂ ਬਚੇ। ਸਰਕਾਰ ਨੇ ਬੁਲਡੋਜ਼ਰ ਚੜ੍ਹਾਤਾ ਉਹਨਾਂ ਸਥਾਨਾਂ ਤੇ। ਤਾਂ ਕੱਲ੍ਹ ਨੂੰ ਉਹ ਥਾਵਾਂ ਲੱਭਣ ਦੀ ਕੋਸ਼ਿਸ਼ ਕਰਾਂਗੇ, ਜੇ ਮਾੜੇ ਮੋਟੇ ਉੱਥੇ ਅੰਸ਼ ਬਾਕੀ ਹੋਏ ਤਾਂ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕੱਲ੍ਹ ਵਾਲੇ ਵਲੌਗ ਦੇ ਵਿੱਚ। ਉਹਨਾਂ ਸਥਾਨਾਂ ਨੂੰ ਲੈ ਕੇ ਬਹੁਤ ਰੌਲਾ ਵੀ ਪਿਆ ਤੇ ਆਪਾਂ ਚੰਗੀ ਤਰ੍ਹਾਂ ਉਸ ਸਥਾਨ ਨੂੰ ਲੱਭਾਂਗੇ ਵੀ ਕਿੱਥੇ ਸੀ ਉਹ, ਤੇ ਉਹ ਐਗਜ਼ੈਕਟ ਥਾਂ ਜਿੱਥੇ ਖੜ੍ਹ ਕੇ ਗੁਰੂ ਨਾਨਕ ਸਾਹਿਬ ਜੀ ਨੇ ਆਰਤੀ ਦਾ ਉਚਾਰਨ ਕੀਤਾ ਸੀ, ਉਹ ਥਾਂ ਵੀ ਆਪਾਂ ਲੱਭਾਂਗੇ। ਗੁਰਦੁਆਰਾ ਬਾਉਲੀ ਸਾਹਿਬ ਗੁਰੂ ਨਾਨਕ ਸਾਹਿਬ ਜੀ ਦੀ ਇੱਥੇ ਇੱਕ ਬਾਉਲੀ ਪਟਾਈ ਹੋਈ ਸੀ, ਉਹਦੇ ਵੀ ਆਪਾਂ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਰਸ਼ਨ ਕਰਵਾਵਾਂਗੇ, ਜਿਹੜੇ ਕਿ ਬਹੁਤ ਘੱਟ ਲੋਕਾਂ ਨੇ ਦਰਸ਼ਨ ਕੀਤੇ ਹੋਣੇ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।